ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਆਰੰਭ ਹੋਈ ਹੈ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਦੇ ਉੱਤੇ ਵਿਸਰਾਮ ਹੈ। ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਬੋਲ ਕੇ ਨੰਨਾ ਮੁਕਤਾ ਬੋਲਣਾ ਹੈ, ਨਾ ਫਿਰ ਮੰਗਣ ਬੋਲਣਾ ਹੈ। ਕਈ ਮੰਗਣ ਬੋਲ ਦਿੰਦੇ ਹਨ, ঙੰਗੇ ਦੀ ਆਵਾਜ਼ ਕੱਢ ਦਿੰਦੇ ਹਨ, ਲੇਕਿਨ ਧਿਆਨ ਰੱਖਣਾ ਹੈ ਗੱਗੇ ਦੀ ਆਵਾਜ਼ ਆਵੇ ਮੰਗਣ, ਇੱਥੇ ਹੀ ਵਿਸਰਾਮ ਹੈ। ਜੋਰ ਨਾ ਜੀਵਨ ਮਰਨ ਨਹਿ ਜੋਰ, ਜੀਵਨ ਦੇ ਉੱਤੇ ਹੀ ਵਿਸਰਾਮ ਹੈ। ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਇੱਥੇ ਜਮਕ ਹੈ ਥੋੜ੍ਹੀ ਜਿਹੀ, ਰਾਜ ਮਾਲ ਇੱਥੇ ਵਿਸਰਾਮ ਲਗਾਉਣਾ ਹੈ। ਮਨ ਸੋਰ ਇਹ ਵੱਖਰਾ ਪੜ੍ਹਨਾ ਹੈ। ਜੋਰ ਨਾ ਸੁਰਤੀ ਗਿਆਨ ਵਿਚਾਰ, ਸੁਰਤੀ ਦੇ ਉੱਤੇ ਵਿਸਰਾਮ ਹੈ। ਜੋਰ ਨਾ ਜੁਗਤੀ ਛੁਟੈ ਸੰਸਾਰ, ਜੋਰ ਨਾ ਜੁਗਤੀ ਇੱਥੇ ਵਿਸਰਾਮ ਹੈ। ਜੁਗਤੀ ਪਾਠ ਪੋਲਾ ਪੜ੍ਹਨਾ ਹੈ। ਕਈ ਸਿੰਘ ਅਰਥ ਕਰਨ ਦੇ ਲਈ ਨੰਨੇ ਦੇ ਉੱਤੇ ਵੀ ਵਿਸਰਾਮ ਲਗਾ ਦਿੰਦੇ ਹਨ, ਲੇਕਿਨ ਜੋ ਮੁੱਖ ਪਾਠ ਹੈ ਚਾਲ ਦੇ ਹਿਸਾਬ ਦੇ ਨਾਲ ਅਤੇ ਮਹਾਂਪੁਰਖਾਂ ਵੀ ਨਿਤਨੇਮ ਦੇ ਵਿੱਚ ਪੜ੍ਹਿਆ ਹੈ ਅਤੇ ਜੋ ਆਮ ਹੀ ਸਿੰਘਾਂ ਨੂੰ ਕਰਵਾਇਆ ਜਾਂਦਾ ਹੈ, ਉਹ ਜੁਗਤੀ ਉੱਤੇ ਹੀ ਪਾਠ ਦਾ ਵਿਸਰਾਮ ਹੈ। ਜਿਸ ਹੱਥ ਜੋਰ ਕਰ ਵੇਖੈ ਸੋਇ, ਜੋਰ ਦੇ ਉੱਤੇ ਵਿਸਰਾਮ ਹੈ। ਕਈ ਪੜ੍ਹ ਜਾਂਦੇ ਹਨ ਜਿਸ ਹੱਥ ਜੋਰ ਕਰ ਵੇਖੈ ਸੋਏ, ਲੇਕਿਨ ਵਿਸਰਾਮ ਹੈ ਜੋਰ ਦੇ ਉੱਤੇ। ਨਾਨਕ ਉੱਤਮ ਨੀਚ ਨਾ ਕੋਇ, ਨਾਨਕ ਪਦ ਦੇ ਉੱਤੇ ਵਿਸਰਾਮ ਲਗਾਉਣਾ ਹੈ, ਬਾਕੀ ਪੰਕਤੀ ਬਾਅਦ ਵਿੱਚ ਬੋਲਣੀ ਹੈ। ਰਾਤੀ ਰੁੱਤੀ ਥਿੱਤੀ ਵਾਰ, ਰਾਤੀ ਰੁੱਤੀ ਇਸ ਤਰ੍ਹਾਂ ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ। ਰੁੱਤੀ ਅੱਧਕ ਦੇ ਨਾਲ ਰਾਰੇ ਦੇ ਉੱਤੇ ਲਗਾ ਕਰਕੇ ਬੋਲਣਾ ਹੈ, ਇੱਥੇ ਵਿਸਰਾਮ ਹੈ। ਥਿੱਤੀ ਵੀ ਇਸੇ ਤਰ੍ਹਾਂ ਹੀ ਅੱਧਕ ਦੇ ਨਾਲ ਥਿੱਤੀ ਵਾਰ। ਪਵਨ ਪਾਣੀ ਅਗਨੀ ਪਾਤਾਲ, ਪਾਣੀ ਦੇ ਉੱਤੇ ਵਿਸਰਾਮ ਹੈ। ਪਾਠ ਬੋਲਣਾ ਹੈ ਪਾਤਾਲ, ਪੱਪੇ ਦੇ ਕੰਨੇ ਨੂੰ ਛੱਡਣਾ ਨਹੀਂ ਹੈ, ਬੋਲਣਾ ਹੈ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਤਿਸ ਵਿੱਚ, ਇੱਥੇ ਥੋੜ੍ਹਾ ਜਿਹਾ ਯਮਕ ਲਗਾ ਕੇ ਰੁਕਣਾ ਹੈ। ਧਰਤੀ ਥਾਪ ਰੱਖੀ, ਇੱਥੇ ਵਿਸਰਾਮ ਹੈ। ਤਿਸ ਵਿੱਚ ਜੀਅ ਜੁਗਤ ਕੇ ਰੰਗ। ਤਿਸ ਵਿੱਚ, ਇੱਥੇ ਵਿਸਰਾਮ ਹੈ। ਜੀਅ ਜੁਗਤ ਕੇ ਰੰਗ, ਜੁਗਤ ਪਾਠ ਨਹੀਂ ਕਰ ਦੇਣਾ, ਜੁਗਤ ਪਾਠ ਹੈ ਪੋਲਾ। ਤਿਨ ਕੇ ਨਾਮ ਅਨੇਕ ਅਨੰਤ, ਨਾਮ ਦੇ ਉੱਤੇ ਵਿਸਰਾਮ ਹੈ। ਕਰਮੀ ਕਰਮੀ ਹੋਏ ਵਿਚਾਰ। ਕਰਮੀ ਕਰਮੀ ਇੱਦਾਂ ਵਿਸਰਾਮ ਹੈ। ਹੋਏ, ਹਾਹੇ ਦੇ ਹੋੜੇ ਨੂੰ ਲੰਮਾ ਬੋਲਣਾ ਹੈ, ਈੜੀ ਸਿਹਾਰੀ ਦੀ ਆਵਾਜ਼ ਥੋੜ੍ਹੀ ਕੱਢਣੀ ਹੈ। ਸੱਚਾ ਆਪ ਸੱਚਾ ਦਰਬਾਰ, ਸੱਚਾ ਆਪ, ਇੱਥੇ ਵਿਸਰਾਮ ਹੈ। ਤਿੱਥੈ ਸੋਹਨ ਪੰਚ ਪਰਵਾਣ। ਤਿੱਥੈ ਸੋਹਨ, ਨੰਨੇ ਦੇ ਨਾਲ ਹੈ, ਇਹਨੂੰ ਨੰਨੇ ਦੇ ਨਾਲ ਹੀ ਬੋਲਣਾ ਹੈ। ਸੋਹਨ, ਕਈ ਅਣਾਣਾ ਲਾ ਦਿੰਦੇ ਹਨ ਸੋਹਣ, ਲੇਕਿਨ ਨੰਨੇ ਦੀ ਆਵਾਜ਼ ਕੱਢਣੀ ਹੈ, ਇੱਥੇ ਹੀ ਵਿਸਰਾਮ ਹੈ। ਪੰਚ ਪਰਵਾਣ, ਰਾਰਾ ਪੂਰਾ ਬੋਲਣਾ ਹੈ, ਇਹਨੂੰ ਜਲਦੀ ਦੇ ਨਾਲ ਪ੍ਰਵਾਨ ਨਹੀਂ ਕਹਿ ਦੇਣਾ, ਜੋ ਰਾਰਾ ਹੈ ਉਹ ਪੈਰ ਦੇ ਵਿੱਚ ਲੱਗ ਜਾਵੇਗਾ, ਇਸ ਕਰਕੇ ਪਰਵਾਣ ਇਹ ਢੰਗ ਹੈ। ਨਦਰੀ ਕਰਮ ਪਵੈ ਨੀਸਾਣ, ਕਰਮ ਦੇ ਉੱਤੇ ਵਿਸਰਾਮ ਹੈ, ਨੀਸਾਣ ਅਣਾਣੇ ਦੇ ਨਾਲ ਬੋਲਣਾ ਹੈ। ਕੱਚ ਪਕਾਈ ਓਥੈ ਪਾਏ, ਪਕਾਈ ਦੇ ਉੱਤੇ ਵਿਸਰਾਮ ਹੈ। ਨਾਨਕ ਗਿਆ ਜਾਪੈ ਜਾਏ, ਨਾਨਕ ਇੱਥੇ ਵਿਸਰਾਮ ਹੈ। ਗਿਆ ਬੋਲਣਾ ਹੈ, ਗੱਗਾ ਈੜੀ ਸਿਹਾਰੀ ਐੜੇ ਕੰਨਾ, ਇਹਨੂੰ ਗਿਆ ਨਹੀਂ ਕਹਿ ਦੇਣਾ, ਫਿਰ ਪਾਠ ਬਣੇਗਾ ਗੱਗੇ ਸਿਹਾਰੀ ਐੜੇ ਕੰਨਾ ਗਿਆ, ਲੇਕਿਨ ਪਾਠ ਹੈ ਈੜੀ ਦੇ ਨਾਲ, ਈੜੀ ਸਿਹਾਰੀ ਹੈ, ਇਸ ਕਰਕੇ ਗਿਆ ਪਾਠ ਬੋਲਣਾ ਹੈ। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਕਾ ਇੱਥੇ ਵਿਸਰਾਮ ਹੈ। ਪਾਠ ਹੈ ਇਹੋ, ਈੜੀ ਲਾਂ ਲੰਮੀ ਬੋਲਣੀ ਹੈ, ਹਾਹੇ ਹੋੜਾ ਵੀ ਲੰਮਾ ਬੋਲਣਾ ਹੈ। ਇਹੋ ਗਿਆਨ ਖੰਡ ਕਾ ਆਖਹੁ ਕਰਮ। ਇਸੇ ਤਰ੍ਹਾਂ ਕਾ ਦੇ ਉੱਤੇ ਵਿਸਰਾਮ ਹੈ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਇੱਥੇ ਆਪ ਜੀ ਨੇ ਧਿਆਨ ਰੱਖਣਾ ਹੈ, ਵੈਸੰਤਰ ਦੇ ਉੱਤੇ ਹੀ ਵਿਸਰਾਮ ਹੈ, ਵਾਵੇ ਦੇ ਨਾਲ ਹੈ, ਬੱਬਾ ਨਹੀਂ ਲਾ ਦੇਣਾ। ਕੇਤੇ ਕਾਨ, ਇਸ ਪਾਠ ਨੂੰ ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ, ਨੰਨੇ ਨੂੰ ਭਾਰਾ ਕਰਕੇ। ਕੇਤੇ ਬਰਮੇ ਘਾੜਤ ਘੜੀਅਹਿ, ਰੂਪ ਰੰਗ ਕੇ ਵੇਸ। ਘੜੀਅਹਿ ਦੇ ਉੱਤੇ ਵਿਸਰਾਮ ਹੈ। ਰੂਪ ਰੰਗ ਥੋੜ੍ਹਾ ਜਿਹਾ ਗੈਪ ਦੇ ਕੇ ਕੇ ਵੇਸ ਇਹ ਵੱਖਰਾ ਪੜ੍ਹਨਾ ਹੈ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਧਿਆਨ ਰੱਖਣਾ ਹੈ, ਕਰਮ ਭੂਮੀ ਪਾਠ ਇਕੱਠਾ ਹੀ ਪੜ੍ਹਨਾ ਹੈ, ਸੰਬੰਧਕ ਪਾਠ ਹੈ। ਇੱਥੇ ਥੋੜ੍ਹਾ ਜਿਹਾ ਯਮਕ ਹੈ, ਰੁਕਣਾ ਹੈ। ਮੇਰ ਕੇਤੇ, ਇੱਥੇ ਵਿਸਰਾਮ ਹੈ। ਕੇਤੇ ਧੂ, ਇੱਥੇ ਫਿਰ ਥੋੜ੍ਹਾ ਜਿਹਾ ਰੁਕ ਕੇ ਉਪਦੇਸ਼ ਵੱਖਰਾ ਪੜ੍ਹਨਾ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਇੰਦ ਚੰਦ, ਇੱਥੇ ਥੋੜ੍ਹਾ ਜਿਹਾ ਰੁਕ ਕੇ ਯਮਕ ਹੈ। ਸੂਰ ਕੇਤੇ, ਇੱਥੇ ਵਿਸਰਾਮ ਹੈ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਸਿੱਧ ਬੁੱਧ, ਇੱਥੇ ਯਮਕ ਹੈ। ਨਾਥ ਕੇਤੇ, ਇੱਥੇ ਪੂਰਾ ਵਿਸਰਾਮ ਹੈ। ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੇ ਦੇਵ ਦਾਨਵ, ਇੱਥੇ ਯਮਕ ਹੈ। ਮੁਨ ਕੇਤੇ, ਮੁਨ ਪਾਠ ਪੋਲਾ ਪੜ੍ਹਨਾ ਹੈ, ਇੱਥੇ ਵਿਸਰਾਮ ਹੈ ਕੇਤੇ ਦੇ ਉੱਤੇ। ਫਿਰ ਅਗਲਾ ਕੇਤੇ ਰਤਨ ਸਮੁੰਦ। ਕਈ ਕੀ ਕਰਦੇ ਹਨ, ਇਸ ਪੌੜੀ ਦੇ ਵਿੱਚ ਕੇਤੇ ਕੇਤੇ ਇਕੱਠਾ ਪੜ੍ਹ ਜਾਂਦੇ ਹਨ। ਕੇਤੇ ਦੇਵ ਦਾਨਵ ਮੁਨ ਕੇਤੇ ਕੇਤੇ, ਇਹ ਗਲਤ ਹੈ। ਜਿੰਨੀ ਵਾਰੀ ਵੀ ਕੇਤੇ ਕੇਤੇ ਪਾਠ ਇਕੱਠਾ ਆਵੇ, ਵਿੱਚ ਵਿਸਰਾਮ ਦੇਣਾ ਹੈ, ਜਿਵੇਂ ਦੱਸਿਆ ਗਿਆ ਹੈ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਿਰਿੰਦ।
ਕੇਤੀਆ ਖਾਣੀ, ਇੱਥੇ ਜਮਕ ਹੈ। ਕੇਤੀਆ ਬਾਣੀ, ਇੱਥੇ ਵਿਸਰਾਮ ਹੈ। ਕੇਤੇ ਪਾਤ ਨਿਰਿੰਦ, ਇਸ ਪਾਠ ਦਾ ਧਿਆਨ ਰੱਖਣਾ ਹੈ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ ਹੈ। ਨਿਰਿੰਦ, ਉੱਤੇ ਟਿੱਪੀ ਦੀ ਆਵਾਜ਼ ਵੀ ਦੇਣੀ ਹੈ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਕੇਤੀਆ ਸੁਰਤੀ, ਇੱਥੇ ਜਮਕ ਹੈ। ਸੇਵਕ ਕੇਤੇ, ਇੱਥੇ ਵਿਸਰਾਮ ਹੈ। ਨਾਨਕ ਥੋੜ੍ਹਾ ਜਿਹਾ ਰੁਕ ਕੇ, ਅੰਤ ਨਾ, ਫਿਰ ਥੋੜ੍ਹਾ ਰੁਕ ਕੇ ਅੰਤ। ਸੋ ਇਸ ਤਰ੍ਹਾਂ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਅਗਲੀਆਂ ਪੌੜੀਆਂ ਅਗਲੀਆਂ ਵੀਡੀਓ ਵਿੱਚ ਆਪ ਜੀ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।